ਤਸਵੀਰਾਂ ਦੇ ਵਿੱਚ ਤੁਸੀਂ ਇੱਕ ਸਰਦਾਰ ਵਿਅਕਤੀ ਨੂੰ ਭੱਜਦੇ ਨੂੰ ਦੇਖ ਰਹੇ ਹੋ ਤੇ ਪਿੱਛੇ ਲੋਕਾਂ ਵੱਲੋਂ ਸਵਾਲ ਕਰਦੇ ਕਰਦੇ ਉਸ ਨੂੰ ਅੱਗੇ ਜਾ ਕੇ ਕਾਬੂ ਕਰ ਲਿਆ ਤੇ ਦੂਜੇ ਪਾਸੇ ਕੁਝ ਔਰਤਾਂ ਵੀ ਸੜਕ ਤੇ ਉੱਚੀ ਉੱਚੀ ਰੋਂਦੀਆਂ ਨਜ਼ਰ ਆ ਰਹੀਆਂ ਨੇ। ਦਰਅਸਲ ਇਹਨਾਂ ਦੀ ਮਾਸੂਮ ਬੱਚੀ ਇਸ ਡਰਾਈਵਰ ਦਾ ਸ਼ਿਕਾਰ ਹੋ ਗਈ। ਤਾਂ ਸਭ ਤੋਂ ਪਹਿਲਾਂ ਅਸੀਂ ਵੀਡੀਓ ਦੇਖਾਂਗੇ ਜਦੋਂ ਲੋਕ ਇਸ ਡਰਾਈਵਰ ਨੂੰ ਕਾਬੂ ਕਰਦੇ ਇਸ ਦੇ ਪਿੱਛੇ ਭੱਜਦੇ ਨਜ਼ਰ ਆਏ।
ਬੱਚਾ ਮਾਰ ਕੇ ਤੁਸੀਂ ਉਧਰੋਂ ਭੱਜ ਆਏ।
ਮੈਂ ਕਿਤੇ ਭੱਜਿਆ ਨਹੀਂ, ਮੈਂ ਆ ਰਿਹਾ।
ਤੇ ਹੁਣ ਬੱਚੇ ਨੂੰ ਇਨਸਾਫ ਮਿਲੂਗਾ? ਬੱਚਾ ਮਰ ਗਿਆ।
ਬਿਲਕੁਲ ਭਾਜੀ, ਦੇਖੋ ਸਾਡਾ ਬੱਚਾ ਵਾ।
ਹਾਂ ਬਾਬਾ, ਬਿਲਕੁਲ ਜੈਨੂਅਨ ਗੱਲ ਕਹਿ ਰਹੇ ਹੋ।
ਸਾਡਾ ਬੱਚਾ।
ਤੁਹਾਡਾ ਬੱਚਾ ਹੀ।
ਮਾਮਲਾ ਲੁਧਿਆਣਾ ਦੇ ਦੁੱਗਰੀ ਫੇਸ 3 ਇਲਾਕੇ ਦਾ, ਜਿੱਥੇ ਘਰ ਦੇ ਬਾਹਰ ਖੇਲ ਰਹੀ 2 ਸਾਲਾਂ ਬੱਚੀ ਨੂੰ ਕਾਰ ਨੇ ਦੜਕੇ ਰੱਖ ਦਿੱਤਾ, ਜਿਹਦੇ ਚੱਲਦਿਆਂ ਉਸ ਦੀ ਇਲਾਜ ਦੌਰਾਨ ਮੌਤ ਹੋ ਗਈ। ਇੱਥੇ ਵੀ ਦੱਸ ਦਈਏ ਕਿ ਕਾਰ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਸੀ, ਪਰ ਲੋਕਾਂ ਨੇ ਪਿੱਛਾ ਕਰਕੇ ਕਾਬੂ ਕਰ ਲਿਆ। ਤਾਂ ਇਸ ਦੌਰਾਨ ਕਾਰ ਡਰਾਈਵਰ ਨੇ ਦੱਸਿਆ ਕਿ ਉਹ ਦਵਾਈ ਲੈਣ ਆਇਆ ਸੀ ਤੇ ਬੱਚੇ ਖੇਡਦੇ ਹੋਏ ਉਸਦੀ ਕਾਰ ਦੇ ਨੀਚੇ ਆ ਗਿਆ ਸੀ, ਪਰ ਉਸ ਨੂੰ ਨਹੀਂ ਪਤਾ ਸੀ। ਤਾਂ ਦੂਜੇ ਪਾਸੇ ਪਰਿਵਾਰ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ।
जो मर्जी बात हो जाए, मुझे कुछ नहीं पता।
ਭਾਈ, ਇਹ ਗੱਡੀ ਛੋੜ ਕਰੋ ਯਾਰ।
मेरी लाल, मेरी बेटी गई है। मेरी बेटी है, अंकल आपका भी कोई लड़का चले जाए, आप उसकी चक्की में डालोगे।
लेके आए तो वो नहीं रही।
गाड़ी वाले की गलती है।
ਇਹਨਾਂ ਦੇ ਰਿਸ਼ਤੇਦਾਰ ਹੋਣੇ ਜਾਂ ਵਾਕਫ ਹੋਣੇ ਆ, ਮੈਨੂੰ ਨਹੀਂ ਪਤਾ ਹੈਗਾ। ਮੈਨੂੰ ਚੇਚਾ ਫੋਨ ਆਇਆ, ਮੈਂ ਬਸੰਤ 'ਚ ਰਹਿਣਾ ਪਿਆ ਵਾਂ ਵੀ ਉੱਥੇ ਭਾਈ ਆ ਪੰਗਾ ਪੈ ਗਿਆ।
ਜੀ। ਜੀ।
ਇੱਥੇ ਮਾਹੌਲ ਥੋੜਾ ਜਿਹਾ ਇਹੋ ਜਿਹਾ ਸੀਗਾ ਤੇ ਇਹਨਾਂ ਨੂੰ ਮੈਂ ਕਿਹਾ ਤੁਸੀਂ ਸਾਈਡ ਤੇ ਖੜ੍ਹ ਜਾਓ।
ਹਾਂ।
ਇਹ ਹੁਣ ਚਲੇ ਗਏ। ਆ ਮੈਡਮ ਖੜੀ ਉਹਨਾਂ ਦੀ ਗੱਡੀ ਵੀ ਇੱਥੇ ਖੜੀ ਹੋਣੀ ਹੈ ਉਹਨਾਂ ਦੀ।
ਗੱਡੀ ਕਿੱਥੇ ਹੈ?
ਗੱਡੀ ਕਿੱਥੇ ਹੈ ਜੀ?
ਆ ਖੜੇ ਨਾਲ।
ਗੱਡੀ ਵੀ ਲੱਗੀ। ਕਿਤੇ ਨਹੀਂ ਜਾ ਰਹੇ ਬੰਦੇ, ਆਣਗੇ ਇੱਥੇ ਤੁਹਾਡੇ ਕੋਲ ਹੀ ਆਉਣਗੇ ਬੰਦੇ, ਚਿੰਤਾ ਨਾ ਕਰੋ।
ਗੱਲ ਇਹ ਹੈ ਕਿ ਬੰਦੇ ਆਉਣਗੇ ਜਾਂ ਨਹੀਂ ਆਉਣਗੇ, ਜੇ ਸਾਰਾ ਕੁਝ ਕਰਨਾ ਹੁੰਦਾ ਹੈ, ਬਟ ਉਹਨਾਂ ਨੂੰ ਬੁਲਾ ਲਓ ਤਾਂ ਬੈਟਰ ਹੈ।
ਆਉਣਗੇ 200 ਯਾਰ, 200 ਬਾਈ ਜੀ, ਬਾਈ ਜੀ, 200% ਆਉਣਗੇ।
ਬੱਚੀ ਜਿਹੜੀ ਹੈ ਬਹੁਤ ਮਾਈਨਰ ਹੈ।
ਮੈਂ ਸਮਝਦਾ ਵਾਂ।
ਮੇਰੇ ਖਿਆਲ ਅਬਾਊਟ 1.5 year old।
200% ਜੀ, 200% ਹਾਂ, ਮੈਂ ਕਿਹਾ 2-2.5 ਸਾਲ ਦਾ ਬੱਚਾ ਨਹੀਂ ਹੋਣਾ।
ਦੋ ਦੋ ਦਾ ਅਬਾਊਟ ਦੋ ਹੀ ਲੱਗਦਾ ਪਿਆ।
ਆਣਗੇ, 200% ਆਊਗਾ ਜੀ ਇੱਥੇ। ਹਾਂ, 200% ਤੁਹਾਡੇ ਕੋਲ ਹੀ ਆਊਗਾ।
ਸਤਪਾਲ, ਇਹ ਲੇਡੀ ਨਾ ਲੇਡੀ ਨਾ ਜਾਣ।
ਚਾਬੀ ਲੈ ਲਓ, ਚਾਬੀ ਲੈ ਲਓ।
ਅੱਜ ਕੀ ਮਾਮਲਾ ਕੀ ਸੀ ਇਹ ਬੱਚੇ ਦਾ ਜਿਹੜਾ ਜੀ?
ਚਾਬੀ ਲੈ ਲਓ।
ਖਾਲਸੇ, ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਸਰਬਪ੍ਰੀਤ ਸਿੰਘ ਹੈ।
ਅੱਛਾ, ਕਿਹੜੀ ਕਦੀ ਮਾਮਲਾ, ਕੀ ਗੱਲਬਾਤ ਹੋਈ ਜੀ?
ਇਹ ਫੇਸ 3 ਹੈ ਨਾ ਜਿਹੜਾ ਆਰਮੀ ਫਲੈਟ ਹੈਗਾ, ਇਹ ਸਾਹਮਣੇ ਮਾਰਕੀਟ ਹੈ, ਉੱਥੇ ਨਾਰੰਗ ਮੈਡੀਕਲ ਤੋਂ ਮੈਂ ਦਵਾਈ ਲੈ ਕੇ, ਗੱਡੀ ਮੇਰੀ ਖੜੀ ਸੀ, ਮੈਂ ਦਵਾਈ ਲੈ ਕੇ ਵਾਪਸ ਆਇਆ ਤੇ ਬੱਚੇ ਤਿੰਨ ਚਾਰ ਬੱਚੇ ਖੇਡਦੇ ਸੀ, ਬੱਚੇ ਖੇਡਦੇ ਪਏ ਸੀ, ਮੈਨੂੰ ਨਹੀਂ ਸੀ ਪਤਾ, ਪਰ ਬੱਚੇ, ਮੈਂ ਗੱਡੀ ਸਟਾਰਟ ਕੀਤੀ, ਥੱਲੇ ਬੱਚਾ ਸੀ ਗੱਡੀ ਦੇ ਥੱਲੇ।
ਤੇ ਤੁਸੀਂ ਦੇਖਿਆ ਨਹੀਂ?
ਗੱਡੀ ਦੇ ਥੱਲੇ ਮੈਂ ਕਿੱਥੋਂ ਦੇਖਿਆ?
ਅੱਛਾ ਜੀ, ਬੱਚੇ ਹੋਰ ਵੀ ਖੇਡ ਰਹੇ ਸੀ?
ਬੱਚੇ ਹੋਰ ਚਾਰ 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 ਕਿ ਪੰਜ ਬੱਚੇ ਸੀਗੇ ਛੋਟੇ ਛੋਟੇ।
ਅੱਛਾ ਜੀ।
ਬੱਚੇ ਖੇਡਦੇ ਪਏ ਸੀ ਤੇ ਉਹ ਗੱਡੀ ਦੇ ਥੱਲੇ ਸੀ ਇੱਕ ਬੱਚਾ। ਮੈਂ ਗੱਡੀ ਸਟਾਰਟ ਕੀਤੀ, ਮੈਂ ਤਾਂ ਆਪਣੇ ਵੱਲੋਂ ਸਮਾਨ ਲਿੱਤਾ, ਗੱਡੀ ਸਟਾਰਟ ਕੀਤੀ ਜਾਣ ਨੂੰ, ਉਹ ਗੱਡੀ ਦੇ ਵਿੱਚ ਥੱਲੇ।
ਤੇ ਜਦੋਂ ਨੀਚੇ ਆਇਆ ਉਦੋਂ ਮਹਿਸੂਸ ਹੋਇਆ ਤੁਹਾਨੂੰ?
ਜਦੋਂ ਕੁਝ
ਹੂੰ ਹੂੰ। ਤੇ ਕਿੰਨੇ ਕੁ ਉਮਰ ਹੈ ਬੱਚੇ ਦੀ?
ਬੱਚਾ ਛੋਟਾ ਜਿਹਾ ਜੀ, ਮੇਰੇ ਖਿਆਲ 3 ਸਾਲ ਇੰਨੇ ਕੁ ਹੋਣਾ।
ਤੇ ਬੱਚੇ ਦੀ ਡੈਥ ਹੋ ਗਈ ਹੁਣ?
ਉਧਰ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਕਰਨ ਦੀ ਗੱਲ ਕਹੀ ਹੈ। ਫਿਲਹਾਲ ਡਾਕਟਰਾਂ ਦੀ ਰਿਪੋਰਟ ਆਉਣ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਇੱਥੇ ਦੱਸ ਦਈਏ ਕਿ ਪਰਿਵਾਰ ਨੇ ਇਸ ਘਟਨਾ ਨੂੰ ਲੈ ਕੇ ਹੰਗਾਮਾ ਵੀ ਕੀਤਾ ਹੈ ਕਿ ਆਰੋਪੀ ਡਰਾਈਵਰ ਨੂੰ ਸਜ਼ਾ ਮਿਲਣੀ ਚਾਹੀਦੀ ਹੈ। Haqeeqat TV ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।